ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਦੋ ਜਣਿਆਂ ਦੇ ਕਤਲ ਹੋ ਜਾਂਦੇ ਨੇ। ਇੱਕ ਮਰਦ ਜਿਸ ਦੀ ਉਮਰ ਲਗਭਗ ਸੱਠ ਸਾਲ ਹੁੰਦੀ ਹੈ, ਉਹ ਐਨ ਆਰ ਆਈ ਹੁੰਦਾ, Canada ਦੇ ਵਿੱਚੋਂ ਲਗਭਗ ਤਿੰਨ ਮਹੀਨੇ ਪਹਿਲਾਂ ਆਇਆ ਹੁੰਦਾ, ਤੇ ਉਸ ਦੇ ਨਾਲ ਹੀ ਇੱਕ ਲਗਭਗ ਪੰਜਾਹ ਸਾਲਾਂ ਦੀ ਔਰਤ ਦਾ ਕਤਲ ਕੀਤਾ ਜਾਂਦਾ ਜੋ ਉਸ ਦੀ ਕੇਅਰ ਟੇਕਰ ਹੁੰਦੀ ਹੈ। ਹੁਣ ਜਦੋਂ ਪੁਲਿਸ ਨੂੰ ਇਸ ਕਤਲਾਂ ਬਾਰੇ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ, ਤਾਂ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹਨਾਂ ਦਾ ਕਤਲ ਕਿਸ ਨੇ ਕਰ ਦਿੱਤਾ। ਤੇ ਫਿਰ ਜਦੋਂ ਪੁਲਿਸ ਤਫਤੀਸ਼ ਕਰਦੀ ਹੈ, ਤਫਤੀਸ਼ ਤੋਂ ਬਾਅਦ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਸਭ ਨੂੰ ਹੈਰਾਨ ਕਰ ਦਿੰਦੀ ਹੈ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਹੁਸ਼ਿਆਰਪੁਰ ਦਾ ਗੜ੍ਹਸ਼ੰਕਰ, ਗੜ੍ਹਸ਼ੰਕਰ ਦੇ ਅਧੀਨ ਪੈਂਦਾ ਪਿੰਡ ਮੋਰਾਂ ਵਾਲੀ। ਗੱਲ ਹੈ ਤੇਈ ਸਤੰਬਰ ਦੋ ਹਜ਼ਾਰ ਪੱਚੀ ਦੀ। ਇੱਥੇ ਰਹਿੰਦਾ ਸੀ ਸੰਤੋਖ ਸਿੰਘ, ਜਿਸ ਦੀ ਉਮਰ ਲਗਭਗ ਸੱਠ ਸਾਲ ਸੀ। ਉਹ ਐਨ ਆਰ ਆਈ ਸੀ, Canada ਤੋਂ ਆਇਆ ਸੀ ਲਗਭਗ ਤਿੰਨ ਮਹੀਨੇ ਪਹਿਲਾਂ, ਤੇ ਨਾਲ ਹੀ ਉਸ ਦੇ ਉਸ ਦੀ ਇੱਕ ਕੇਅਰ ਟੇਕਰ ਸੀ ਜਿਸ ਦਾ ਨਾਮ ਮਨਜੀਤ ਕੌਰ ਸੀ, ਉਹ ਰਹਿੰਦੀ ਸੀ, ਜਿਸ ਦੇ ਪਤੀ ਦਾ ਨਾਮ ਲਖਵਿੰਦਰ ਸਿੰਘ, ਪਿੰਡ ਬਾਠ ਨੂਰ ਮਹਿਲ ਦੀ ਰਹਿਣ ਵਾਲੀ ਸੀ। ਇੱਥੇ ਇਸ ਕੋਲ ਰਹਿੰਦੀ ਸੀ। ਸੁਣਨ ਵਿੱਚ ਇਹ ਵੀ ਆਇਆ ਕਿ ਜੋ ਮਨਜੀਤ ਕੌਰ ਸੀ ਉਹ ਇਸ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਤੇਈ ਤਰੀਕ ਤੋਂ ਦੋ ਦਿਨ ਪਹਿਲਾਂ ਜੋ ਮਨਜੀਤ ਕੌਰ ਹੁੰਦੀ ਹੈ, ਉਸ ਦੀਆਂ ਦੋ ਬੇਟੀਆਂ ਹੁੰਦੀਆਂ, ਉਸ ਦੀ ਬੇਟੀ ਮਨਜੀਤ ਕੌਰ ਨੂੰ ਫੋਨ ਕਰਦੀ ਹੈ, ਪਰ ਮਨਜੀਤ ਕੌਰ ਦਾ ਫੋਨ ਤਾਂ ਸਵਿਚ ਆਫ ਆ ਰਿਹਾ ਸੀ। ਫਿਰ ਬੇਟੀ ਫੋਨ ਕਰਦੀ ਹੈ ਪਰ ਉਸ ਦਾ ਫੋਨ ਨਹੀਂ ਖੁੱਲਿਆ। ਤਾਂ ਹੁਣ ਉਹ ਆਪਣੀ ਛੋਟੀ ਭੈਣ ਨੂੰ ਕਾਲ ਕਰਦੀ ਹੈ ਕਿ ਮਾਂ ਨਾਲ ਗੱਲ ਨਹੀਂ ਹੋ ਰਹੀ। ਤਾਂ ਫਿਰ ਉਸ ਤੋਂ ਬਾਅਦ ਇਹ ਜੋ ਇੱਥੇ ਮਨਜੀਤ ਕੌਰ ਦੇ ਗਵਾਂਢ ਦੇ ਵਿੱਚ ਔਰਤ ਰਹਿੰਦੀ ਹੁੰਦੀ ਆ, ਜਾਣੀ ਉਹਨਾਂ ਦੀ ਗਵਾਂਢਣ ਹੁੰਦੀ ਆ, ਉਸ ਨੂੰ ਕਾਲ ਕਰਦੀ ਆ ਕਿ ਤੂੰ ਘਰ ਜਾ ਕੇ ਦੇਖ, ਮੇਰੀ ਮੰਮੀ ਫੋਨ ਨਹੀਂ ਚੱਕ ਰਹੀ, ਜਾ ਕੇ ਦੇਖ ਕੀ ਗੱਲ ਹੈ। ਘਰੇ ਜਾ ਕੇ ਉਹਨਾਂ ਨੂੰ ਕਹਿ ਕਿ ਤੁਹਾਡੀ ਬੇਟੀ ਕਾਲ ਕਰ ਰਹੀ ਹੈ, ਉਸ ਨਾਲ ਗੱਲ ਕਰੋ। ਤਾਂ ਹੁਣ ਜੋ ਗਵਾਂਢਣ ਹੁੰਦੀ ਹੈ ਉਹ ਮਨਜੀਤ ਕੌਰ ਸੰਤੋਖ ਸਿੰਘ ਜਿਸ ਘਰ ਦੇ ਵਿੱਚ ਰਹਿੰਦੇ ਹੁੰਦੇ ਆ ਉੱਥੇ ਜਾਂਦੀ ਹੈ, ਪਰ ਘਰ ਨੂੰ ਤਾਂ ਜਿੰਦਾ ਲੱਗਿਆ ਹੋਇਆ ਸੀ। ਹੁਣ ਉਹ ਦੇਖਦੀ ਹੈ ਕਿ ਅੰਦਰ ਜੋ ਇਹਨਾਂ ਦੇ ਪਸ਼ੂ ਰੱਖੇ ਹੋਏ ਸੀ, ਬੱਕਰੀਆਂ ਵਗੈਰਾ, ਕੁੱਤਾ ਵਗੈਰਾ, ਉਹ ਤਾਂ ਸੀ, ਪਰ ਮਨਜੀਤ ਕੌਰ ਅਤੇ ਸੰਤੋਖ ਸਿੰਘ ਨੂੰ ਕਿਸੇ ਨੇ ਨਹੀਂ ਦੇਖਿਆ ਸੀ।
ਹੁਣ ਜਦੋਂ ਗਵਾਂਢਣ ਮਨਜੀਤ ਕੌਰ ਦੀ ਕੁੜੀ ਨੂੰ ਕਹਿੰਦੀ ਹੈ ਕਿ ਘਰ ਦੇ ਅੰਦਰ ਬੱਕਰੀਆਂ ਹੈਗੀਆਂ ਨੇ ਤੇ ਬਾਕੀ ਇੱਕ ਕੁੱਤਾ ਹੁੰਦਾ ਸ਼ਾਇਦ ਉਹ ਹੈਗਾ, ਪਰ ਹੋਰ ਕੋਈ ਵੀ ਘਰ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਹੁਣ ਜੋ ਬੇਟੀ ਸੀ, ਬੇਟੀਆਂ ਦੋਨੋਂ ਬੇਟੀਆਂ ਨੂੰ ਫਿਕਰ ਹੁੰਦਾ, ਉਹ ਆਉਂਦੀਆਂ ਨੇ ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ। ਤਾਂ ਆ ਕੇ ਜਦੋਂ ਘਰ ਨੂੰ ਖੋਲ੍ਹਿਆ ਜਾਂਦਾ ਤਾਂ ਜੋ ਮੰਜ਼ਰ ਉਹ ਦੇਖਦੀਆਂ ਨੇ ਉਹ ਬੜਾ ਹੀ ਭਿਆਨਕ ਸੀ। ਘਰ ਦੇ ਅੰਦਰ ਦੋ ਲਾਸ਼ਾਂ ਪਈਆਂ ਸੀ, ਮਨਜੀਤ ਕੌਰ ਦੀ ਅਤੇ ਸੰਤੋਖ ਸਿੰਘ ਦੀ। ਹੁਣ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਹਨਾਂ ਦਾ ਬੜੀ ਬੁਰੀ ਤਰ੍ਹਾਂ ਕਿਸੇ ਨੇ ਕਤਲ ਕਰ ਦਿੱਤਾ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ ਤੇ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ। ਪੁਲਿਸ ਦੇ ਅੱਗੇ ਵੀ ਇਹੀ ਸਵਾਲ ਸੀ ਕਿ ਆਖਰ ਇਹਨਾਂ ਨਾਲ ਕਿਸ ਦੀ ਦੁਸ਼ਮਣੀ ਹੋ ਸਕਦੀ ਹੈ ਜਿਸ ਨੇ ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਦੇ ਨਾਲ ਕਤਲ ਕਰ ਦਿੱਤਾ, ਇੰਨੇ ਭਿਆਨਕ ਤਰੀਕੇ ਨਾਲ ਇਹਨਾਂ ਦੀ ਵੱਢ ਟੁੱਕ ਕਰ ਦਿੱਤੀ। ਤਾਂ ਹੁਣ ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਕਬਜ਼ੇ ਵਿੱਚ ਲੈ ਕੇ ਉਸ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਆਪਣੀ ਤਫਤੀਸ਼ ਸ਼ੁਰੂ ਕਰਦੀ ਹੈ। ਤਫਤੀਸ਼ ਦੇ ਵਿੱਚ ਜੋ ਨਿਕਲ ਕੇ ਆਉਂਦਾ ਹੈ ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ। ਪੁਲਿਸ ਦੀ ਤਫਤੀਸ਼ ਦੇ ਵਿੱਚ ਆਉਂਦਾ ਹੈ ਕਿ ਜੋ ਇਹ ਕਤਲ ਹੋਇਆ, ਇਹ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਮਨਜੀਤ ਕੌਰ ਦੇ ਉਨੱਤੀ ਸਾਲਾ ਪੁੱਤਰ ਮਨਦੀਪ ਉਰਫ ਦੀਪ ਨੇ ਕੀਤਾ ਆਪਣੇ ਦੋਸਤਾਂ ਦੇ ਨਾਲ ਮਿਲ ਕੇ। ਹੁਣ ਪੁਲਿਸ ਛਾਪੇਮਾਰੀ ਕਰਦੀ ਹੈ ਤੇ ਮਨਦੀਪ ਉਰਫ ਦੀਪ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਇਹਨਾਂ ਦੇ ਨਾਲ ਹੀ ਇੱਕ ਹੋਰ ਜੋ ਨਾਬਾਲਗ ਮੁੰਡਾ ਹੁੰਦਾ ਉਹ ਸ਼ਾਮਲ ਹੁੰਦਾ, ਉਸ ਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪਤਾ ਲੱਗਦਾ ਕਿ ਹਾਂ, ਇਹਨਾਂ ਨੇ ਹੀ ਸੰਤੋਖ ਸਿੰਘ ਸੱਠ ਸਾਲਾ ਐਨ ਆਰ I ਅਤੇ ਮਨਜੀਤ ਕੌਰ ਪੰਜਾਹ ਸਾਲਾਂ ਦਾ ਕਤਲ ਕੀਤਾ। ਜਦੋਂ ਪੁਲਿਸ ਹੁਣ ਹੋਰ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਮਨਦੀਪ ਸਿੰਘ ਉਰਫ ਦੀਪ ਸੀ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ। ਇਸ ਉੱਪਰ ਚਾਰ ਚੋਰੀਆਂ ਦੇ ਪਹਿਲਾਂ ਵੀ ਕੇਸ ਦਰਜ ਨੇ। ਹੁਣ ਇਸ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜੋ ਮਨਦੀਪ ਸਿੰਘ ਦੀਪ ਸੀ ਉਹ ਇਸ ਗੱਲ ਤੋਂ ਨਾਰਾਜ਼ ਸੀ ਕਿ ਉਸ ਦੀ ਮਾਂ ਸੰਤੋਖ ਸਿੰਘ ਦੇ ਨਾਲ ਰਹਿ ਰਹੀ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਲਿਵ ਇਨ ਦੇ ਵਿੱਚ ਰਹਿ ਰਹੀ ਸੀ, ਪਰ ਕਈ ਇਹ ਵੀ ਕਹਿ ਰਿਹਾ ਕਿ ਕਿ ਉਹ ਤਾਂ ਸੰਤੋਖ ਸਿੰਘ ਦੀ ਕੇਅਰ ਟੇਕਰ ਸੀ, ਪਰ ਇਹ ਦੋਨੋਂ ਇੱਥੇ ਇਕੱਠੇ ਹੀ ਰਹਿੰਦੇ ਸੀ ਪਿੰਡ ਮੋਰਾਂਵਾਲੀ ਦੇ ਵਿੱਚ। ਤੇ ਇਸ ਗੱਲ ਤੋਂ ਨਾਰਾਜ਼ ਸੀ ਦੀਪਾ ਤੇ ਉਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹਨਾਂ ਦਾ ਕਤਲ ਕਰ ਦਿੱਤਾ। ਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਜੋ ਲਾਸ਼ਾਂ ਨੇ ਉਹਨਾਂ ਨੂੰ ਦੇਖਣ ਤੋਂ ਇਹ ਲੱਗਦਾ ਸੀ ਕਿ ਇਹਨਾਂ ਦਾ ਜੋ ਕਤਲ ਕੀਤਾ ਗਿਆ ਉਹ ਤਕਰੀਬਨ ਛੱਤੀ ਘੰਟੇ ਪਹਿਲਾਂ ਕੀਤਾ ਗਿਆ, ਜਾਣੀ ਜੋ ਲਾਸ਼ਾਂ ਦਾ ਖੂਨ ਵਗੈਰਾ ਸੀ ਉਹ ਸੁੱਕ ਚੁੱਕਿਆ ਸੀ। ਪਤਾ ਲੱਗ ਰਿਹਾ ਸੀ ਕਿ ਇਹ ਜੋ ਕਤਲ ਹੋਇਆ ਇਹ ਤਕਰੀਬਨ ਕਈ ਘੰਟੇ ਪਹਿਲਾਂ ਕੀਤਾ ਗਿਆ। ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਹੁਣ ਹੋਰ ਤਫਤੀਸ਼ ਕਰ ਰਹੀ ਹੈ। ਇਹਨਾਂ ਦੇ ਸਾਥੀ ਨੇ, ਉਹਨਾਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਕਤਲ ਦੇ ਵਿੱਚ ਵਰਤੇ ਗਏ ਹਥਿਆਰ, ਮੋਟਰਸਾਈਕਲ ਅਤੇ ਕਾਰ ਵੀ ਉਹਨਾਂ ਨੇ ਬਰਾਮਦ ਕਰ ਲਈ।
ਹੁਣ ਪੁਲਿਸ ਨੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਅੱਗੇ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਹੁੰਦਾ। ਜਦੋਂ ਇਹ ਕੇਸ ਅਦਾਲਤ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਅੱਜ ਕੱਲ੍ਹ ਦਾ ਜੋ ਦੌਰ ਹੈ, ਇੱਥੇ ਕੋਈ ਵੀ ਰਿਸ਼ਤੇ ਨਾਤਿਆਂ ਦੀ ਕਦਰ ਨਹੀਂ। ਹਰ ਇੱਕ ਬੰਦਾ ਆਪਣੀ ਮਰਜ਼ੀ ਦੂਸਰੇ ਤੇ ਥੋਪਣਾ ਚਾਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਮੈਂ ਸਹੀ ਹਾਂ, ਦੂਸਰਾ ਗਲਤ ਹੈ। ਪਰ ਜਦੋਂ ਉਹ ਖੁਦ ਗਲਤ ਹੁੰਦਾ ਤਾਂ ਉਸ ਨੂੰ ਉਸ ਵੇਲੇ ਇਹ ਲੱਗਦਾ ਕਿ ਮੈਂ ਸਹੀ ਹਾਂ, ਦੂਸਰਾ ਗਲਤ ਹੈ। ਪਰ ਜਿਵੇਂ ਕਹਿੰਦੇ ਆ ਕਿ ਸਭ ਨੂੰ ਇੱਥੇ ਜਿਉਣ ਦਾ ਅਧਿਕਾਰ ਹੈ, ਹਰੇਕ ਦੀ ਆਪਣੀ ਆਪਣੀ ਜ਼ਿੰਦਗੀ ਹੈ, ਉਸ ਨੇ ਆਪਣੇ ਹਿਸਾਬ ਦੇ ਨਾਲ ਜਿਉਣੀ ਹੁੰਦੀ ਹੈ। ਅੱਜ ਦੀ ਜੋ ਦੂਸਰੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ, ਕਿਉਂਕਿ ਕਈ ਵਾਰ ਆਪਾਂ ਗੁੱਸੇ ਦੇ ਵਿੱਚ ਲਗਾਓ ਜਾਂ ਬਿਨਾਂ ਸੋਚੇ ਸਮਝੇ ਆਪਣੇ ਘਰ ਦੀ ਗੱਲ ਨੂੰ ਉਛਾਲ ਦਿੰਨੇ ਆ, ਉਸ ਨੂੰ ਤਮਾਸ਼ਾ ਬਣਾ ਦਿੰਨੇ ਆ ਤੇ ਬਾਅਦ ਵਿੱਚ ਫਿਰ ਆਪਾਂ ਨੂੰ ਉਹ ਚੀਜ਼ ਬੜਾ ਤੰਗ ਕਰਦੀ ਆ, ਜਾਣੀ ਆਪਣੇ ਹੱਥੀਂ ਬੀਜੇ ਗਏ ਕੰਡਿਆਂ ਨੂੰ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ। ਅੱਜ ਦੀ ਜੋ ਮੈਂ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਪਤੀ ਵੱਲੋਂ ਪਹਿਲਾਂ ਤਾਂ ਇਹ ਸਭ ਕੁਝ ਕਰ ਦਿੱਤਾ ਜਾਂਦਾ ਹੈ, ਜਾਣੀ ਖਲਾਰਾ ਪਾ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਸ਼ਾਇਦ ਉਸ ਨੂੰ ਇਹ ਲੱਗਦਾ ਹੋਵੇ ਕਿ ਮੈਂ ਗਲਤ ਕਰ ਦਿੱਤਾ, ਇਹ ਜੋ ਗੱਲ ਸੀ ਇਸ ਨੂੰ ਘਰੇ ਬੈਠ ਕੇ ਨਿਬੇੜਨਾ ਸੀ ਜਾਂ ਫਿਰ ਇਸ ਨੂੰ ਪਬਲਿਕਲੀ ਨਹੀਂ ਕਰਨਾ ਸੀ, ਕਿਉਂਕਿ ਵੱਡੇ ਤੋਂ ਵੱਡੇ ਮਸਲੇ ਬਹਿ ਕੇ ਹੱਲ ਹੋ ਜਾਂਦੇ ਨੇ। ਆਪਣੀ ਨਿੱਜੀ ਜ਼ਿੰਦਗੀ ਨੂੰ, ਆਪਣੇ ਪਰਸਨਲ ਮਾਮਲਿਆਂ ਨੂੰ ਲੋਕਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਲਿਆਉਣਾ ਕੋਈ ਸਿਆਣਪ ਵਾਲੀ ਗੱਲ ਨਹੀਂ, ਇਹ ਬਹੁਤ ਵੱਡੀ ਮੂਰਖਤਾ, ਕਿਉਂਕਿ ਲੋਕ ਤਾਂ ਹਮੇਸ਼ਾ ਤਮਾਸ਼ਾ ਦੇਖਣ ਲਈ ਤਿਆਰ ਰਹਿੰਦੇ ਨੇ। ਜਦੋਂ ਤੁਸੀਂ ਆਪਦਾ ਤਮਾਸ਼ਾ ਲੋਕਾਂ ਨੂੰ ਦਿਖਾਉਣੇ ਹੋ ਤਾਂ ਫੇਰ ਲੋਕ ਤੁਹਾਡੇ ਲਈ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਇਸ ਲਈ ਜੇ ਤੁਹਾਡਾ ਕਿਸੇ ਨਾਲ, ਆਪਣੀ ਪਤਨੀ ਨਾਲ ਜਾਂ ਕਿਸੇ ਨਾਲ ਵੀ ਆਪਣੇ ਪਰਿਵਾਰਕ ਮੈਂਬਰ ਨਾਲ ਡਿਸਪਿਊਟ ਹੈ, ਤਾਂ ਉਸ ਨੂੰ ਘਰੇ ਬੈਠ ਕੇ ਨਿਬੇੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਜਦੋਂ ਫਿਰ ਕੋਈ ਤੁਹਾਡੀ ਵੀਡੀਓ ਬਣ ਜਾਂਦੀ ਹੈ ਜਾਂ ਤੁਹਾਡੇ ਵੱਲੋਂ ਕਹੀਆਂ ਗੱਲਾਂ ਵਾਇਰਲ ਹੋ ਜਾਂਦੀਆਂ ਨੇ, ਫਿਰ ਉਹ ਜੋ ਤੀਰ ਹੁੰਦਾ ਇੱਕ ਵਾਰ ਨਿਕਲ ਜਾਂਦਾ, ਮੁੜ ਕੇ ਕਮਾਨ ਦੇ ਵਿੱਚ ਨਹੀਂ ਆਉਂਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਮੁਰਾਦਾਬਾਦ ਦੇ ਕੋਤਵਾਲੀ ਇਲਾਕੇ ਦੇ ਵਿੱਚ ਵਾਪਰੀ ਹੈ, ਹੋਟਲ ਦੇ ਵਿੱਚ। ਗੱਲ ਹੈ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੀ, ਦਿਨ ਹੁੰਦਾ ਸ਼ੁੱਕਰਵਾਰ ਦਾ। ਰਾਜਸਥਾਨ ਦੇ ਟੋਂਕ ਜ਼ਿਲ੍ਹੇ ਦਾ ਰਹਿਣ ਵਾਲਾ ਵਿਨੇ, ਜਿਸ ਦੀ ਮੁਲਾਕਾਤ ਹੋ ਜਾਂਦੀ ਹੈ ਫੇਸਬੁੱਕ ਜ਼ਰੀਏ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੇਸਬੁੱਕ ਹਰੇਕ ਨੂੰ ਅਟੈਚ ਕਰ ਲੈਂਦੀ ਹੈ।
ਉਸ ਦੀ ਅਮਰੋਹਾ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਦੇ ਨਾਲ ਦੋਸਤੀ ਹੋ ਜਾਂਦੀ ਹੈ, ਜਿਸ ਦਾ ਵਿਆਹ ਲਗਭਗ ਪੰਦਰਾਂ ਸਾਲ ਪਹਿਲਾਂ ਹੋਇਆ ਸੀ ਤੇ ਜੋ ਵਿਜੇ ਹੈ ਤੇ ਉਸ ਔਰਤ ਦੀ ਦੋਸਤੀ ਲਗਭਗ ਪੰਜ ਸਾਲ ਪਹਿਲਾਂ ਹੁੰਦੀ ਹੈ। ਇਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਚੈਟ ਹੁੰਦੀ ਹੈ, ਚੈਟ ਤੋਂ ਬਾਅਦ ਨੰਬਰ ਇੱਕ ਦੂਜੇ ਨੂੰ ਦੇ ਦਿੰਦੇ ਆ ਤੇ ਹੁਣ ਇਹਨਾਂ ਦੀਆਂ ਪਿਆਰ ਦੀਆਂ ਗੱਲਾਂ ਹੋਣ ਲੱਗਦੀਆਂ ਨੇ ਤੇ ਪਿਆਰ ਹੁਣ ਅੱਗੇ ਵੱਧ ਜਾਂਦਾ ਹੈ। ਇੱਕ ਦੂਜੇ ਨੂੰ ਮਿਲਣ ਲਈ ਤੜਫਦੇ ਨੇ ਤੇ ਇਹ ਚੋਰੀ-ਚੋਰੀ ਮਿਲਣ ਵੀ ਲੱਗਦੇ ਨੇ। ਕਈ ਵਾਰ ਤਾਂ ਪੰਜ ਪੰਜ ਸੌ ਕਿਲੋਮੀਟਰ ਦਾ ਜੋ ਰਸਤਾ ਤੈਅ ਕਰਕੇ ਵੀ ਇਹ ਮਿਲਦੇ ਨੇ। ਇਸ ਗੱਲ ਦਾ ਪਤਾ ਜੋ ਇਹ ਔਰਤ ਹੁੰਦੀ ਹੈ, ਇਸ ਦੇ ਪਤੀ ਨੂੰ ਲੱਗਦਾ ਹੈ, ਉਸ ਨੂੰ ਸ਼ੱਕ ਹੁੰਦਾ ਹੈ ਕਿ ਜੋ ਮੇਰੀ ਘਰਵਾਲੀ ਹੈ ਉਹ ਕਈ-ਕਈ ਘੰਟੇ ਘਰੋਂ ਗਾਇਬ ਰਹਿੰਦੀ ਹੈ, ਨਵੇਂ ਤੋਂ ਨਵਾਂ ਬਹਾਨਾ ਲਾ ਕੇ। ਇਸ ਔਰਤ ਦੇ ਦੋ ਮੁੰਡੇ ਸਨ, ਇੱਕ ਤੇਰਾਂ ਸਾਲਾਂ ਦਾ ਤੇ ਇੱਕ ਦਸ ਸਾਲ ਦਾ। ਤਾਂ ਪਤੀ ਇਸ ਉੱਪਰ ਜਦੋਂ ਨਿਗਾਹ ਰੱਖਣ ਲੱਗਦਾ ਹੈ, ਪਰ ਜੋ ਔਰਤ ਸੀ ਇਹ ਇਹ ਤਾਂ ਆਪਣੇ ਫੇਸਬੁੱਕ ਫਰੈਂਡ ਦੇ ਪਿਆਰ ਦੇ ਵਿੱਚ ਪਾਗਲ ਹੋ ਚੁੱਕੀ ਸੀ। ਤਾਂ ਹੁਣ ਜਦੋਂ ਨਿਗਾਹ ਰੱਖਣ ਲੱਗਦਾ ਪਤੀ, ਤਾਂ ਔਰਤ ਨੇ ਸੋਚਿਆ ਕਿ ਮੈਂ ਇੱਥੇ ਨਹੀਂ ਰਹਾਂਗੀ। ਇਹ ਆਪਣੇ ਬੱਚੇ ਅਤੇ ਪਤੀ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ, ਉੱਥੇ ਰਹਿਣ ਲੱਗਦੀ ਹੈ। ਤੇ ਹੁਣ ਇਸ ਨੂੰ ਲੱਗ ਰਿਹਾ ਸੀ ਕਿ ਮੇਰੇ ਉੱਤੇ ਉਦਾਂ ਦੀ ਰੋਕ ਟੋਕ ਨਹੀਂ। ਤੇ ਇਦਾਂ ਹੀ ਫਿਰ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਆਪਣੇ ਫੇਸਬੁੱਕ ਫਰੈਂਡ ਨੂੰ ਮੁਰਾਦਾਬਾਦ ਦੇ ਅਧੀਨ ਪੈਂਦੇ ਕੋਤਵਾਲੀ ਇਲਾਕੇ ਦੇ ਇੱਕ ਹੋਟਲ ਦੇ ਵਿੱਚ ਬੁਲਾਉਂਦੀ ਹੈ। ਇਹ ਪਲੈਨਿੰਗ ਕਰਦੇ ਆ ਕਿ ਆਪਾਂ ਅੱਜ ਉੱਥੇ ਮਿਲਾਂਗੇ। ਪਰ ਜੋ ਪਤੀ ਸੀ ਉਹ ਫੇਰ ਵੀ ਆਪਣੀ ਪਤਨੀ ਉੱਤੇ ਨਿਗਾਹ ਰੱਖ ਰਿਹਾ ਸੀ। ਜਦੋਂ ਇਹ ਪੇਕਿਆਂ ਦੇ ਘਰੋਂ ਤਿਆਰ ਹੋ ਕੇ ਨਿਕਲਦੀ ਆ ਹੋਟਲ ਲਈ, ਤਾਂ ਪਤੀ ਦਾ ਕੋਈ ਦੋਸਤ ਇਹ ਦੇਖ ਲੈਂਦਾ ਹੈ ਤੇ ਪਤੀ ਨੂੰ ਇਤਲਾਹ ਕਰ ਦਿੰਦਾ ਹੈ ਤੇ ਪਤੀ ਹੁਣ ਹੋਟਲ ਦੇ ਕਮਰੇ ਦੇ ਵਿੱਚ ਆ ਜਾਂਦਾ ਹੈ। ਇਹਨਾਂ ਨੂੰ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲੈਂਦਾ ਹੈ, ਵੀਡੀਓ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ। ਪਤੀ ਪਤਨੀ ਅਤੇ ਉਸ ਦੇ ਪ੍ਰੇਮੀ ਦੀ ਕੁੱਟਮਾਰ ਕਰਦਾ ਹੈ। ਪੁਲਿਸ ਆ ਜਾਂਦੀ ਹੈ, ਪੁਲਿਸ ਪ੍ਰੇਮੀ ਨੂੰ ਥਾਣੇ ਦੇ ਵਿੱਚ ਲੈ ਜਾਂਦੀ ਹੈ ਤੇ ਜੋ ਪਤਨੀ ਹੁੰਦੀ ਹੈ ਉਸ ਨੂੰ ਵੀ ਥਾਣੇ ਦੇ ਵਿੱਚ ਲੈ ਜਾਂਦੀ ਹੈ। ਹੁਣ ਇਹ ਡਰਾਮਾ ਕਾਫੀ ਵੱਧ ਚੁੱਕਿਆ ਸੀ ਤੇ ਜੋ ਪਤੀ ਸੀ ਹੁਣ ਇਸ ਗੱਲ ਤੇ ਆ ਚੁੱਕਿਆ ਸੀ ਕਿ ਮੈਂ ਆਪਣੀ ਪਤਨੀ ਨੂੰ ਘਰ ਲਿਜਾਣਾ ਚਾਹਣਾ, ਪਰ ਪਤਨੀ ਕਹਿ ਰਹੀ ਸੀ ਕਿ ਮੈਂ ਇਸ ਦੇ ਨਾਲ ਨਹੀਂ ਜਾਣਾ, ਮੈਂ ਤਾਂ ਆਪਣੇ ਪ੍ਰੇਮੀ ਦੇ ਨਾਲ ਜਾਣਾ, ਮੈਂ ਤਾਂ ਆਪਣੇ ਆਸ਼ਿਕ ਦੇ ਨਾਲ ਜਾਣਾ। ਪਰ ਪਤੀ ਉਸ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਤੂੰ ਘਰ ਚੱਲ, ਤੇਰੇ ਬੱਚੇ ਨੇ। ਪਰ ਪਤਨੀ ਇਸ ਗੱਲ ਤੋਂ ਨਾ ਕਰ ਰਹੀ ਸੀ, ਉਹ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਬਿਲਕੁਲ ਨਹੀਂ ਜਾਣਾ। ਤਾਂ ਪਤਨੀ ਨੂੰ ਪੇਕਿਆਂ ਵਾਲੇ ਲੈ ਜਾਂਦੇ ਨੇ। ਪਰ ਇੱਥੇ ਜੋ ਮੈਂ ਤੁਹਾਨੂੰ ਗੱਲ ਦੱਸੀ ਸੀ ਕਿ ਪਤੀ ਦੀ ਵੀ ਬਹੁਤ ਵੱਡੀ ਗਲਤੀ ਹੈ, ਉਸ ਨੇ ਇਹ ਚੀਜ਼ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਨਹੀਂ ਲਿਆਉਣੀ ਸੀ। ਜੇ ਕਿਤੇ ਕੋਈ ਗੱਲ ਸੀ ਤਾਂ ਬਹਿ ਕੇ ਨਿਬੇੜਦੇ। ਪਰ ਜੋ ਇਹ ਔਰਤ ਸੀ ਇਸ ਦੀ ਵੀ ਬਹੁਤ ਵੱਡੀ ਬਦਨਾਮੀ ਹੋ ਗਈ ਤੇ ਉਸ ਤੋਂ ਬਾਅਦ ਔਰਤ ਨੇ ਇਹ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਜਾਵਾਂਗਾ। ਇੱਥੇ ਜੇ ਪਤੀ ਵੀ ਇਹ ਕੁਝ ਕੀ ਕਰਦਾ ਸੀ, ਇਹ ਕੁਝ ਪਤੀ ਨੇ ਕੀਤਾ। ਪਤਨੀ ਦੀ ਜੋ ਵੀਡੀਓ ਵਾਇਰਲ ਹੋਈ, ਸਭ ਕਿਤੇ ਪਤਾ ਲੱਗ ਗਿਆ ਪਤਨੀ ਦੇ ਪ੍ਰੇਮੀ ਤੇ ਪਤਨੀ ਬਾਰੇ। ਜੇ ਉਸਨੇ ਵੀਡੀਓ ਵਾਇਰਲ ਹੀ ਕਰ ਦਿੱਤੀ ਸੀ ਪਤੀ ਨੇ, ਤਾਂ ਉਸਨੇ ਫਿਰ ਪਤਨੀ ਨੂੰ ਨਹੀਂ ਕਹਿਣਾ ਸੀ ਕਿ ਤੂੰ ਮੇਰੇ ਨਾਲ ਚੱਲ। ਫਿਰ ਤਾਂ ਉਸਨੇ ਕਹਿਣਾ ਸੀ ਕਿ ਤੂੰ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ। ਪਰ ਪਤੀ ਪਤਨੀ ਦੀਆਂ ਮਿੰਨਤਾਂ ਕਰਦਾ ਰਿਹਾ ਕਿ ਤੂੰ ਮੇਰੇ ਨਾਲ ਚੱਲ, ਪਰ ਪਤਨੀ ਨੇ ਸੋਚਿਆ ਕਿ ਇਸ ਬੰਦੇ ਨੇ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕਰ ਦਿੱਤੀ, ਇਸ ਲਈ ਮੈਂ ਇਸ ਦੇ ਨਾਲ ਨਹੀਂ ਜਾਵਾਂਗੀ। ਤਾਂ ਜੋ ਪਤਨੀ ਹੁੰਦੀ ਹੈ, ਉਹ ਆਪਣੇ ਪੇਕਿਆਂ ਦੇ ਘਰ ਚਲੀ ਜਾਂਦੀ ਹੈ। ਸੋ ਇਸ ਗੱਲ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਕਿ ਆਪਾਂ ਨੂੰ ਕੋਈ ਵੀ ਕਦਮ ਚੱਕਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਹੈ, ਕਿਉਂਕਿ ਜਦੋਂ ਤੀਰ ਕਮਾਨ ਦੇ ਵਿੱਚੋਂ ਨਿਕਲ ਜਾਂਦਾ, ਫਿਰ ਉਹ ਵਾਪਸ ਨਹੀਂ ਆਉਂਦਾ। ਜਦੋਂ ਕਿਸੇ ਦੀ ਬੇਇੱਜ਼ਤੀ ਹੋ ਜਾਂਦੀ ਹੈ, ਅੱਜ ਦਾ ਯੁੱਗ ਹੀ ਇੱਦਾਂ ਦਾ, ਸੋਸ਼ਲ ਮੀਡੀਆ ਦਾ ਯੁੱਗ ਹੀ ਇੱਦਾਂ ਦਾ ਕਿ ਜਦੋਂ ਫਿਰ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਫਿਰ ਉਹ ਲੱਖਾਂ ਕਰੋੜਾਂ ਲੋਕਾਂ ਤੱਕ ਪਹੁੰਚ ਜਾਂਦੀ ਹੈ, ਉਸ ਦਾ ਫਿਰ ਕੋਈ ਵੀ ਹੱਲ ਨਹੀਂ ਹੁੰਦਾ। ਇਸ ਲਈ ਜੇ ਤੁਹਾਡਾ ਕੋਈ ਡਿਸਪਿਊਟ ਹੈ ਤਾਂ ਉਸ ਨੂੰ ਬੈਠ ਕੇ ਨਿਬੇੜਨ ਦੀ ਗੱਲ ਕਰੋ। ਇਹ ਚੀਜ਼ਾਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਲੈ ਕੇ ਨਾ ਆਓ, ਕਿਉਂਕਿ ਜਦੋਂ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਵਿੱਚ ਲਿਆਇਆ ਜਾਂਦਾ ਤਾਂ ਉਸ ਨਾਲ ਤੁਹਾਡੀ ਖੁਦ ਦੀ ਹੀ ਮਿੱਟੀ ਪਲੀਤ ਹੁੰਦੀ ਹੈ, ਕਿਸੇ ਦਾ ਕੁਝ ਵੀ ਨਹੀਂ ਜਾਂਦਾ। ਲੋਕ ਤਾਂ ਸਵਾਦ ਨਾਲ ਦੇਖਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।